ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਖਾਲਸਾ ਜੀ ਆਪਾਂ ਸੋਚਦੇ ਹਾਂ ਕਿ ਆਪਣੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਿਉਂ ਨਹੀਂ ਹੁੰਦੀਆਂ। ਇੱਕ ਤਾਂ ਖਾਲਸਾ ਜੀ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸਮਾਂ ਨਹੀਂ ਦਿੰਦੇ, ਆਪਾਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ। ਪਹਿਲਾ ਕਾਰਨ ਤਾਂ ਖਾਲਸਾ ਜੀ ਇਹ ਹੁੰਦਾ ਹੈ, ਕਿਉਂਕਿ ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਕੁਝ ਲੈਣਾ ਚਾਹੁੰਦੇ ਆ ਤਾਂ ਖਾਲਸਾ ਜੀ ਉਸ ਦੇ ਬਦਲੇ ਆਪਾਂ ਨੂੰ ਕੁਝ ਦੇਣਾ ਵੀ ਪਵੇਗਾ। ਇਸ ਕਰਕੇ ਆਪਾਂ ਨੂੰ ਗੁਰਬਾਣੀ ਦੇ ਜਾਪ ਕਰਨੇ ਚਾਹੀਦੇ ਨੇ, ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਪਰ ਕਈ ਵਾਰ ਖਾਲਸਾ ਜੀ ਸਾਰਾ ਕੁਝ ਕੋਲ ਹੋਣ ਦੇ ਬਾਵਜੂਦ ਆਪਾਂ ਨੂੰ ਹਮੇਸ਼ਾ ਇਹੀ ਲੱਗਦਾ ਏ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫ ਜਾਣ ਦਾ ਨਾਮ ਹੀ ਨਹੀਂ ਲੈ ਰਹੇ। ਜਦੋਂ ਖਾਲਸਾ ਜੀ ਆਪਣਾ ਜਿਹੜਾ ਮਨ ਏ ਇਹ ਮਾਇਆ ਦੇ ਨੇ ਘੇਰਿਆ ਹੋਵੇ, ਆਪਾਂ ਬਾਹਰ ਵੀ ਚਲੇ ਜਾਂਦੇ ਹਾਂ, ਬਾਹਰ PR ਵੀ ਹੋ ਜਾਂਦੇ ਹਾਂ, ਬਾਹਰ ਪ੍ਰਾਪਰਟੀ ਖਰੀਦ ਲੈਂਦੇ ਹਾਂ, ਇੰਡੀਆ ਦੇ ਵਿੱਚ ਆਪਣੀ ਪ੍ਰਾਪਰਟੀ ਹੁੰਦੀ ਏ। ਮੇਰੇ ਕਹਿਣ ਦਾ ਭਾਵ ਕਿ ਬਹੁਤ ਵਧੀਆ ਜ਼ਿੰਦਗੀ ਹੁੰਦੀ ਏ, ਪੈਸੇ ਦੀ ਕੋਈ ਕਮੀ ਪੇਸ਼ੀ ਨਹੀਂ ਹੁੰਦੀ, ਪਰ ਫਿਰ ਵੀ ਖਾਲਸਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਰਹਿੰਦੇ ਨੇ, ਚਾਹੇ ਤਾਂ ਤੁਸੀਂ ਸਰੀਰਕ ਤੌਰ 'ਤੇ ਕਹਿ ਲਓ ਤੇ ਭਾਵੇਂ ਮਾਨਸਿਕ ਤੌਰ 'ਤੇ ਕਹਿ ਲਓ। ਤੇ ਖਾਲਸਾ ਜੀ ਇਹਨਾਂ ਦਾ ਇੱਕੋ ਹੀ ਕਾਰਨ ਹੁੰਦਾ ਏ ਵੀ ਆਪਾਂ ਜਿਹੜਾ ਆਪਾਂ ਨੂੰ ਹਰ ਸਮੇਂ 24 ਘੰਟਿਆਂ ਦੇ ਵਿੱਚੋਂ ਕੋਈ ਇੱਕ ਘੰਟੇ ਦਾ, ਇੱਕ 2.5 ਘੰਟਿਆਂ ਦਾ ਦਸਵੰਧ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਨਹੀਂ ਕੱਢਦੇ। ਆਪਣਾ ਮਨ ਏ ਜੋ ਹਮੇਸ਼ਾ ਇਹੀ ਸੋਚਦਾ ਏ ਕਿ ਆਪਾਂ ਇੱਥੋਂ ਵੀ ਕੁਛ ਬਣਾ ਲਈਏ, ਉੱਥੋਂ ਵੀ ਕੁਛ ਬਣਾ ਲਈਏ। ਮਾਇਆ ਦੇ ਮਗਰ ਭੱਜਾ ਫਿਰਦਾ ਖਾਲਸਾ ਜੀ, ਪਰ ਇੱਥੇ ਹੀ ਸਾਰਾ ਕੁਛ ਰਹਿ ਜਾਣਾ ਹੈ, ਕੁਝ ਵੀ ਨਾਲ ਨਹੀਂ ਜਾਣਾ ਖਾਲਸਾ ਜੀ। ਇਸ ਕਰਕੇ ਕਰੋ ਵੀ, ਇਹ ਨਹੀਂ ਕਿ ਕੁਝ ਕਰੋ ਹੀ ਨਾ ਕਰੋ, ਆਪਣਾ ਫਿਊਚਰ ਬਣਾਓ, ਬੱਚਿਆਂ ਦੀ ਦੇਖ ਰੇਖ ਕਰੋ, ਪਰ ਇੰਨਾ ਵੀ ਖਾਲਸਾ ਜੀ ਮਾਇਆ ਦੇ ਮਗਰ ਨਹੀਂ ਭੱਜਣਾ ਕਿ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੀ ਭੁੱਲ ਜਾਈਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਹੀ ਨਾ ਕੱਢੀਏ। ਜਦੋਂ ਆਪਾਂ ਖਾਲਸਾ ਜੀ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਆ ਜਾਂਦੇ ਹਾਂ, ਫਿਰ ਜਿਹੜੀ ਆਪਣੀ ਆਤਮਾ ਹੁੰਦੀ ਏ ਉਹ ਕਮਜ਼ੋਰ ਹੋ ਜਾਂਦੀ ਏ। ਕਿਉਂਕਿ ਖਾਲਸਾ ਜੀ ਜਦੋਂ ਕੋਈ ਚੀਜ਼ ਕਮਜ਼ੋਰ ਹੋ ਜਾਂਦੀ ਏ, ਤਾਂ ਖਾਲਸਾ ਜੀ ਉਸ ਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ, ਬਿਮਾਰੀਆਂ ਦਾ ਕਾਰਨ ਬਣ ਜਾਂਦਾ ਏ। ਤੇ ਜਦੋਂ ਆਪਣੀ ਆਤਮਾ ਖਾਲਸਾ ਜੀ ਕਮਜ਼ੋਰ ਹੋ ਜਾਂਦੀ ਏ, ਤੇ ਉਸ ਨੂੰ ਜਿਵੇਂ ਲਗਾ ਲਓ ਮਾੜੀਆਂ ਰੂਹਾਂ ਜਾਂ ਮਾੜੇ ਰਸਤੇ ਦੇ ਵੱਲ ਹੀ ਆਪਣੀ ਆਤਮਾ ਏ ਜੋ ਭੱਜਦੀ ਏ, ਤੇ ਉਸ ਨੂੰ ਮਜ਼ਬੂਤ ਬਣਾਉਣ ਦੇ ਲਈ ਖਾਲਸਾ ਜੀ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ? ਉਸ ਨੂੰ ਮਜ਼ਬੂਤ ਬਣਾਉਣ ਦੇ ਲਈ ਖਾਲਸਾ ਜੀ ਆਪਾਂ ਨੂੰ ਗੁਰਬਾਣੀ ਦੇ ਜਾਪ ਕਰਨੇ ਚਾਹੀਦੇ ਨੇ, ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਜਿੰਨਾ ਸਮਾਂ ਆਪਾਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਆਪਣਾ ਜਿਹੜਾ ਇਹ ਮਨ ਏ ਇਹ ਵੀ ਮਾਇਆ ਦੇ ਪਿੱਛੇ ਹੀ ਭੱਜਿਆ ਫਿਰਦਾ ਹੈ ਤੇ ਆਪਣੀ ਜਿਹੜੀ ਆਤਮਾ ਏ ਉਹ ਕਮਜ਼ੋਰ ਹੋ ਜਾਵੇਗੀ। ਜਦੋਂ ਕਮਜ਼ੋਰ ਹੋ ਜਾਂਦੀ ਏ ਤੇ ਖਾਲਸਾ ਜੀ ਫਿਰ ਆਪਣੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੇ ਆਪਾਂ ਗੁਰਬਾਣੀ ਦੇ ਜਾਪ ਨਹੀਂ ਕਰਦੇ ਖਾਲਸਾ ਜੀ, ਫਿਰ ਇਸ ਤਰ੍ਹਾਂ ਦੀ ਆਪਣੀ ਕੰਡੀਸ਼ਨ ਬਣਦੀ ਏ। ਖਾਲਸਾ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਜਾ ਕੇ ਤੁਸੀਂ ਇੱਕ ਵਾਰ ਅਰਦਾਸ ਬੇਨਤੀ ਤਾਂ ਕਰਕੇ ਦੇਖੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿੰਨੀ ਨੇੜਿਓਂ ਆਪਣੀ ਅਰਦਾਸ ਬੇਨਤੀ ਸੁਣਦੇ ਨੇ। ਵਾਹਿਗੁਰੂ ਦੇ ਘਰ ਦੇ ਵਿੱਚ ਦੇਰ ਏ ਅੰਧੇਰ ਨਹੀਂ ਖਾਲਸਾ ਜੀ। ਜੇਕਰ ਤੁਸੀਂ ਸ਼ਰਧਾ ਭਾਵਨਾ ਤੇ ਭਰੋਸਾ ਲੈ ਕੇ ਜਾਓਗੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ, ਤਾਂ ਖਾਲਸਾ ਜੀ ਜ਼ਰੂਰ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ ਸ਼ਰਧਾ ਭਾਵਨਾ ਦੀ ਹੁੰਦੀ ਏ। ਜੇਕਰ ਆਪਣੇ ਮਨ ਦੇ ਅੰਦਰ ਸ਼ਰਧਾ ਭਾਵਨਾ ਬਣ ਗਈ ਨਾ ਇੱਕ ਵਾਰ ਗੁਰੂ ਦੇ ਪ੍ਰਤੀ, ਤਾਂ ਖਾਲਸਾ ਜੀ ਤੁਸੀਂ ਦੇਖਿਓ ਕਿ ਤੁਹਾਡੇ ਘਰ ਦੇ ਕਿਸ ਤਰ੍ਹਾਂ ਸਾਰੇ ਦੁੱਖ ਤਕਲੀਫਾਂ ਦੂਰ ਹੁੰਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਹੁੰਦੀ ਏ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਭੈਣ ਦੀ ਵਾਰਤਾ ਸਾਂਝੀ ਕਰਨ ਲੱਗੇ ਹਾਂ ਕਿ ਉਹਨਾਂ ਤੇ ਇੱਕ ਹੀ ਸ਼ਹੀਦੀ ਦੇਗ ਕਰਵਾਉਣ ਦੇ ਨਾਲ ਇੱਕ ਹੀ ਦਿਨ ਦੇ ਵਿੱਚ ਕਿਵੇਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ। ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਦੇ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਸਾਡਾ ਇਹ ਵੀਡੀਓ ਪਾਉਣ ਦਾ ਇੱਕੋ ਹੀ ਮਕਸਦ ਹੁੰਦਾ ਏ ਕਿ ਆਪਾਂ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰੂ ਵਾਲੇ ਬਣਾਈਏ ਤੇ ਵੀਡੀਓ ਨੂੰ ਸ਼ੇਅਰ ਕਰਨ ਲਈ ਇਸ ਲਈ ਕਿਹਾ ਜਾਂਦਾ ਹੈ। ਤਾਂ ਖਾਲਸਾ ਜੀ, ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਕਿਸੇ ਹੋਰ ਵੀਰ ਭੈਣ ਦੇ ਤੱਕ ਵੀ ਵੀਡੀਓ ਜਾਂਦੀ ਏ, ਤਾਂ ਵੀਰ ਭੈਣ ਜਦੋਂ ਗੁਰਬਾਣੀ ਦੇ ਨਾਲ ਜੁੜਦਾ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਸ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ। ਉਹਦੇ ਘਰ ਦੇ ਪਰਿਵਾਰ ਦੇ ਮੈਂਬਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰਬਾਣੀ ਦੇ ਨਾਲ ਜੁੜਦੇ ਨੇ। ਤੇ ਆਪਣੀ ਇੱਕ ਸ਼ੇਅਰ ਕਰਨ ਦੇ ਨਾਲ ਖਾਲਸਾ ਜੀ, ਜੇਕਰ ਕਿਸੇ ਦਾ ਭਲਾ ਹੁੰਦਾ ਏ ਤੇ ਆਪਣਾ ਇੱਕ ਸ਼ੇਅਰ ਕਰਨ ਦੇ ਨਾਲ ਕੀ ਜਾਂਦਾ ਏ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ, ਇੱਕ ਭੈਣ ਸੀ, ਉਹ ਬਹੁਤ ਵਧੀਆ ਸਟੱਡੀ ਕੀਤੀ ਸੀ ਉਹਨਾਂ ਨੇ, ਬਹੁਤ ਵਧੀਆ ਪੜ੍ਹ ਲਿਖ ਕੇ, ਤੇ ਪਰ ਉਹਨਾਂ ਦੇ ਘਰ ਦੇ ਹਾਲਾਤ ਖਾਲਸਾ ਜੀ ਬਹੁਤੇ ਜ਼ਿਆਦਾ ਵਧੀਆ ਨਹੀਂ ਸੀ। ਠੀਕ ਠਾਕ ਪਰਿਵਾਰ ਤੋਂ ਸੀਗੇ, ਪਰ ਉਹਨਾਂ ਨੇ ਖਾਲਸਾ ਜੀ ਸੋਚਿਆ ਕਿ ਅਸੀਂ ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਹਾਂ। ਜਦੋਂ ਖਾਲਸਾ ਜੀ ਉਹਨਾਂ ਨੇ ਆਈਲੈਟਸ ਕਰਨ ਦੇ ਬਾਰੇ ਸੋਚਿਆ, ਜਿਵੇਂ ਖਾਲਸਾ ਜੀ ਕਈ ਤਾਂ ਅੱਜ ਦੇ ਟਾਈਮ ਦੇ ਵਿੱਚ ਸ਼ੌਂਕ ਦੇ ਨਾਲ ਹੀ ਬਾਹਰ ਜਾ ਰਹੇ ਨੇ ਤੇ ਕਈ ਮਜਬੂਰੀਆਂ, ਜਿਨ੍ਹਾਂ ਨੂੰ ਮਜਬੂਰੀਆਂ ਉਹਨਾਂ ਤਾਂ ਜਾਣਾ ਹੀ ਜਾਣਾ ਏ, ਪਰ ਜਿਨ੍ਹਾਂ ਨੂੰ ਕੋਈ ਮਜਬੂਰੀ ਵੀ ਨਹੀਂ ਹੈਗੀ ਉਹ ਐਵੇਂ ਹੀ ਜਾਈ ਜਾਂਦੇ ਨੇ। ਤਾਂ ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਵੀ ਉਹਨਾਂ ਦੇ ਘਰ ਦੇ ਹਾਲਾਤ ਬਹੁਤੇ ਜ਼ਿਆਦਾ ਵਧੀਆ ਨਹੀਂ ਸੀ, ਬਸ ਗੁਜ਼ਾਰਾ ਹੀ ਹੁੰਦਾ ਸੀ। ਜਿਸ ਕਰਕੇ ਭੈਣ ਨੇ ਸੋਚਿਆ ਵੀ ਕਿਉਂ ਨਾ ਮੈਂ ਆਈਲੈਟਸ ਕਰਕੇ ਜੋ ਸਾਡੇ ਕੋਲ ਥੋੜ੍ਹੇ ਬਹੁਤ ਪੈਸੇ ਨੇ ਉਹ ਲਗਾ ਕੇ ਮੈਂ ਬਾਹਰ ਚਲੀ ਜਾਂਦੀ ਹਾਂ ਤੇ ਮੈਂ ਆਪਣੇ ਘਰ ਦਾ ਸਾਰਾ ਕੁਝ ਸੈੱਟ ਕਰ ਲਾਂਗੀ ਬਾਹਰ ਜਾ ਕੇ। ਇਸ ਤਰ੍ਹਾਂ ਖਾਲਸਾ ਜੀ ਉਸ ਭੈਣ ਨੇ ਆਈਲੈਟਸ ਕੀਤੀ, ਆਈਲੈਟਸ ਕਰਕੇ ਸਟੱਡੀ ਵਧੀਆ ਕੀਤੀ ਤੇ ਉਹਨਾਂ ਦੇ ਬੈਂਡ ਸਕੋਰ ਵੀ ਵਧੀਆ ਆ ਗਏ। ਹੁਣ ਖਾਲਸਾ ਜੀ ਕਈ ਵਾਰ ਤਾਂ ਭੈਣ ਭਰਾ ਸੋਚਦੇ ਨੇ ਕਿ ਅਸੀਂ ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਸਾਡੇ ਕਾਰਜ ਸਫਲ ਨਹੀਂ ਹੁੰਦੇ। ਕਈ ਵਾਰ ਖਾਲਸਾ ਜੀ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਸ਼ਹੀਦੀ ਦੇਗ ਵੀ ਕਰਵਾ ਲਈਏ, ਸਾਡੇ ਕਾਰਜ ਸਫਲ ਨਹੀਂ ਹੁੰਦੇ ਪਏ। ਤਾਂ ਇਸ ਦੇ ਵੀ ਦੋ ਕਾਰਨ ਹੁੰਦੇ ਨੇ ਖਾਲਸਾ ਜੀ, ਤੁਹਾਡੇ ਨਾਲ ਅੱਗੇ ਇਸ ਦੇ ਬਾਰੇ ਵਿੱਚ ਵੀ ਸਾਂਝ ਪਾਵਾਂਗੇ।
ਉਹ ਭੈਣ ਖਾਲਸਾ ਜੀ ਉਹਨਾਂ ਨੇ ਆਈਲੈਟਸ ਕੀਤੀ, ਉਹਨਾਂ ਦੇ ਵਧੀਆ ਬੈਂਡ ਸਕੋਰ ਆ ਜਾਂਦੇ ਨੇ। ਤਾਂ ਉਹ ਖਾਲਸਾ ਜੀ ਜਦੋਂ ਬੈਂਡ ਆ ਜਾਂਦੇ ਨੇ ਤੇ ਥੋੜ੍ਹੇ ਬਹੁਤ ਉਹਨਾਂ ਦੇ ਕੋਲ ਜੋ ਪੈਸੇ ਹੁੰਦੇ ਨੇ, ਬਾਕੀ ਦੇ ਜੋ ਪੈਸੇ ਉਹਨਾਂ ਨੇ ਆਪਣੇ ਕਿਤੋਂ ਰਿਸ਼ਤੇਦਾਰਾਂ ਤੋਂ ਜਾਂ ਕਿਤੋਂ ਫੜ ਫੜਾ ਕੇ, ਕਿਉਂਕਿ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਸੀ, ਤਾਂ ਖਾਲਸਾ ਜੀ ਉਹਨਾਂ ਨੇ ਵੀਜ਼ਾ ਅਪਲਾਈ ਕੀਤਾ। ਪਰ ਖਾਲਸਾ ਜੀ ਉਹਨਾਂ ਦਾ ਵੀਜ਼ਾ ਆਇਆ ਨਾ। ਇੱਕ ਤਾਂ ਉਹਨਾਂ ਦੇ ਕੋਲ ਪੈਸੇ ਨਹੀਂ ਸੀ, ਉਹਨਾਂ ਨੇ ਕੁਝ ਪੈਸੇ ਹੈਗੇ ਸੀ ਤੇ ਕੁਝ ਪੈਸੇ ਫੜ ਕੇ ਉਹਨਾਂ ਨੇ ਵੀਜ਼ਾ ਅਪਲਾਈ ਕੀਤਾ, ਪਰ ਖਾਲਸਾ ਜੀ ਵੀਜ਼ੇ ਦੇ ਵਿੱਚ ਰਿਫਿਊਜ਼ਲ ਆ ਗਈ। ਕਿੰਨੀ ਵਾਰ ਹੀ ਉਹ ਭੈਣ ਦੱਸਦੀ ਕਿ ਵੀਜ਼ਾ ਅਪਲਾਈ ਕੀਤਾ, ਹਰ ਸਮੇਂ ਕਹਿੰਦੇ ਰਿਫਿਊਜ਼ਲ ਆ ਜਾਣੀ। ਰਿਫਿਊਜ਼ਲ ਆਉਣ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਪਰ ਉਸ ਭੈਣ ਨੇ ਫਿਰ ਵੀ ਹਿੰਮਤ ਨਹੀਂ ਹਾਰੀ। ਪਹਿਲਾਂ ਤੋਂ ਲੈ ਕੇ ਹੀ ਉਹਨਾਂ ਦਾ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਤੇ ਭਰੋਸਾ ਬਹੁਤ ਜ਼ਿਆਦਾ ਸੀ, ਕਿਉਂਕਿ ਖਾਲਸਾ ਜੀ ਉਹ ਭੈਣ ਘਰ ਦੇ ਵਿੱਚ ਸਵੇਰੇ ਨਿਤਨੇਮ ਵੀ ਕਰਦੇ ਸੀ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰਦੇ ਸੀ ਤੇ ਦਿਨ ਦੇ ਸਮੇਂ ਜਦੋਂ ਵੀ ਸਮਾਂ ਮਿਲਣਾ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ ਤੇ ਹੋਰ ਤੇ ਹੋਰ ਖਾਲਸਾ ਜੀ ਮੂਲ ਮੰਤਰ ਦਾ ਜਾਪ ਵੀ ਕਰਦੇ ਸੀ। ਇੰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਸ ਭੈਣ ਤੇ ਕਿਰਪਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ। ਪਰ ਫਿਰ ਵੀ ਖਾਲਸਾ ਜੀ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ। ਵੀਜ਼ਾ ਉਹਨਾਂ ਅਪਲਾਈ ਕਰਨਾ ਤੇ ਰਿਫਿਊਜ਼ਲ ਆ ਜਾਣੀ। ਹੁਣ ਖਾਲਸਾ ਜੀ ਕਈ ਵਿੱਚ ਭੈਣ ਭਰਾ ਆਪਣੇ ਵਰਗੇ ਇਹ ਵੀ ਸੋਚ ਲੈਂਦੇ ਨੇ ਕਿ ਮੈਂ ਕਿੰਨਾ ਪਾਠ ਕਰਦਾ ਆ, ਫਿਰ ਵੀ ਮੇਰਾ ਵੀਜ਼ਾ ਨਹੀਂ ਲੱਗਾ, ਚਲੋ ਛੱਡੋ, ਕੁਛ ਨਹੀਂ ਹੈਗਾ ਗੁਰਬਾਣੀ ਦੇ ਵਿੱਚ, ਕੁਝ ਨਹੀਂ ਹੈਗਾ, ਇਹ ਐਵੇਂ ਹੀ ਗੱਲਾਂ ਕਰਦੇ ਨੇ ਸਾਰੇ ਕਿ ਇੰਨੇ ਪਾਠ ਕਰੋ, ਆ ਅਰਦਾਸਾਂ ਪੂਰੀਆਂ ਹੋਣਗੀਆਂ। ਸੋ ਖਾਲਸਾ ਜੀ ਕਈ ਵਾਰ ਤਾਂ ਇਸ ਤਰ੍ਹਾਂ ਦੇ ਹਾਲਾਤ ਨੂੰ ਲੈ ਕੇ ਇਸ ਤਰ੍ਹਾਂ ਦੇ ਖਿਆਲ ਆਪਣੇ ਮਨਾਂ ਦੇ ਵਿੱਚ ਆ ਜਾਂਦੇ ਨੇ, ਪਰ ਫਿਰ ਵੀ ਖਾਲਸਾ ਜੀ ਉਸ ਭੈਣ ਨੇ ਹਿੰਮਤ ਨਹੀਂ ਹਾਰੀ, ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਤੇ ਭਰੋਸਾ ਰੱਖਿਆ। ਇਸ ਤਰ੍ਹਾਂ ਹੀ ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਉਹਨਾਂ ਨੇ ਕਿਤੇ YouTube ਤੇ ਜਾ ਕੇ ਇਸ ਤਰ੍ਹਾਂ ਦੇਖਦੇ ਦੇਖਦੇ ਫੋਨ ਇੱਕ ਵੀਡੀਓ ਦੇਖੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੀ ਰਸਦ ਕਦੇਨ ਦੇ ਨਾਲ, ਰਸਦ ਚੜਾਉਣ ਦੇ ਨਾਲ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਵੀ ਜੇ ਤੁਹਾਡਾ ਕੋਈ ਕਾਰਜ ਅੜਿਆ ਹੋਇਆ ਤਾਂ ਤੁਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਓ, ਤੁਹਾਡਾ ਉਹ ਕਾਰਜ ਵੀ ਹੋ ਜਾਵੇਗਾ। ਖਾਲਸਾ ਜੀ ਉੱਥੋਂ ਉਸ ਭੈਣ ਨੇ ਸੋਚਿਆ ਕਿ ਸ਼ਹੀਦੀ ਦੇਗ ਦੀ ਰਸਦ ਵਿੱਚ ਕੀ ਕੀ ਹੁੰਦਾ ਹੈ, ਕਿਉਂਕਿ ਖਾਲਸਾ ਜੀ ਕਈ ਭੈਣ ਭਰਾਵਾਂ ਨੂੰ ਇਸ ਬਾਰੇ ਨਹੀਂ ਪਤਾ ਵੀ ਸ਼ਹੀਦੀ ਦੇਗ ਹੁੰਦੀ ਕੀ ਹੈ ਤੇ ਸ਼ਹੀਦੀ ਦੇਗ ਦੀ ਰਸਦ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜ਼ਰੂਰੀ ਨੇ, ਸ਼ਹੀਦੀ ਦੇਗ ਦੀ ਰਸਦ ਦੇ ਵਿੱਚ ਕਿਹੜਾ-ਕਿਹੜਾ ਸਮਾਨ ਪਵਾਇਆ ਜਾਂਦਾ ਹੈ। ਸੋ ਖਾਲਸਾ ਜੀ, ਇਸ ਦੇ ਲਈ ਵੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੋਈ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ ਸ਼ਹੀਦੀ ਦੇਗ ਦੇ ਵਿੱਚ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ ਤੇ ਸ਼ਹੀਦੀ ਦੇਗ ਕੀ ਹੁੰਦੀ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਕਿ ਜਿਹੜੀ ਉਹਨਾਂ ਨੇ ਵੀਡੀਓ ਵੇਖੀ, ਉਹ ਜੋ ਬਾਬਾ ਜੀ ਦੱਸ ਰਹੇ ਸੀਗੇ, ਉਹਨਾਂ ਦਾ ਕਹਿੰਦੇ ਨਾਲ ਮੋਬਾਈਲ ਨੰਬਰ ਵੀ ਮੈਨੂੰ ਮਿਲ ਗਿਆ। ਕਹਿੰਦੇ ਉਹਨਾਂ ਨੂੰ ਮੈਂ ਕਾਲ ਮੈਸੇਜ ਕੀਤਾ ਤੇ ਸ਼ਹੀਦੀ ਦੇਗ ਦੇ ਬਾਰੇ ਵਿੱਚ ਪੁੱਛਿਆ, ਕਿਉਂਕਿ ਭੈਣ ਦੱਸਦੇ ਆ ਕਿ ਮੈਂ ਦੂਰ ਸੀ, ਜਾ ਨਹੀਂ ਸੀ ਸਕਦੀ, ਜਿਸ ਕਰਕੇ ਮੈਨੂੰ ਇਹ ਸੀ ਕਿ ਸ਼ਹੀਦੀ ਦੇਗ ਦੀ ਰਸਦ ਜੋ ਬਾਬਾ ਜੀ ਦੱਸ ਰਹੇ ਨੇ, ਜੇ ਇਹੀ ਅਰਦਾਸ ਬੇਨਤੀ ਕਰਵਾ ਦੇਣ ਮੇਰੀ, ਤੇ ਕੀ ਪਤਾ ਲੱਗਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਮੇਰੇ ਤੇ ਵੀ ਕਿਰਪਾ ਹੋ ਜਾਵੇ ਤੇ ਮੇਰਾ ਵੀਜ਼ਾ ਲੱਗ ਜਾਵੇ। ਖਾਲਸਾ ਜੀ ਭੈਣ ਦੱਸਦੇ ਆ ਕਿ ਉਹਨਾਂ ਨੂੰ ਨੰਬਰ ਮਿਲ ਗਿਆ, ਉਹਨਾਂ ਨੰਬਰ ਤੇ ਕਾਲ ਕਰਕੇ ਉਹ ਬਾਬਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਸਾਨੂੰ ਆਪਣੀ ਅਰਦਾਸ ਬੇਨਤੀ ਦੱਸ ਦਿਓ, ਅਸੀਂ ਤੁਹਾਡੀ ਅਰਦਾਸ ਬੇਨਤੀ ਪਰਚੀ ਤੇ ਲਿਖ ਲੈਂਦੇ ਹਾਂ ਤੇ ਜੋ ਵੀ ਤੁਹਾਡੀ ਸ਼ਹੀਦੀ ਦੇਗ ਦੀ ਸੇਵਾ ਏ ਮਾਇਆ, ਉਹ ਤੁਹਾਨੂੰ ਅਸੀਂ ਨੰਬਰ ਦੇ ਦਿੰਦੇ ਹਾਂ, ਉਸ ਦੇ ਵਿੱਚ ਪਾ ਦਿਓ ਤੇ ਐਤਵਾਰ ਨੂੰ ਅਸੀਂ ਟਾਹਲਾ ਸਾਹਿਬ ਜਾ ਕੇ ਤੁਹਾਡੀ ਜੋ ਵੀ ਅਰਦਾਸ ਬੇਨਤੀ ਅਸੀਂ ਕਰਵਾ ਦੇਵਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਤੁਹਾਡਾ ਜੋ ਵੀ ਅੜਿਆ ਹੋਇਆ ਕਾਰਜ ਏ ਵੀ ਤੁਹਾਡਾ ਜ਼ਰੂਰ ਸਿੱਧ ਹੋਵੇਗਾ। ਕਿਉਂਕਿ ਖਾਲਸਾ ਜੀ ਭੈਣ ਪਹਿਲਾਂ ਹੀ ਬਹੁਤ ਪਾਠ ਕਰਦੇ ਸਨ, ਸੇਵਾ ਸਿਮਰਨ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਵੀ ਕਰਦੇ ਸੀ। ਅਰਦਾਸ ਬੇਨਤੀ ਦੀ ਖਾਲਸਾ ਜੀ ਕੋਈ ਵੀ ਕਮੀ ਨਹੀਂ ਸੀ, ਪਰ ਫਿਰ ਵੀ ਉਸ ਭੈਣ ਨੂੰ ਸੀ ਕਿ ਮੈਂ ਇੱਕ ਵਾਰ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੀ ਰਸਦ ਵੀ ਕਰਵਾਉਣੀ ਏ। ਜਦੋਂ ਖਾਲਸਾ ਜੀ ਇਸ ਤਰ੍ਹਾਂ ਆਪਾਂ ਸੁਣ ਲੈਂਦੇ ਹਾਂ ਜਾਂ ਕਿਤੇ ਦੇਖ ਲੈਂਦੇ ਹਾਂ, ਫਿਰ ਆਪਾਂ ਨੂੰ ਇਹੀ ਹੁੰਦਾ ਏ ਕਿ ਕਿਉਂ ਨਾ ਜੇ ਆਪਾਂ ਵੀ ਇਹ ਕਾਰਜ ਕਰ ਲੈਂਦੇ, ਕੀ ਪਤਾ ਆਪਣੀ ਵੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਕਿ ਉਹ ਬਾਬਾ ਜੀ ਨੂੰ ਮੈਂ ਪੈਸੇ ਵੀ ਭੇਜ ਦਿੱਤੇ ਸ਼ਹੀਦੀ ਦੇਗ ਦੀ ਰਸਦ ਦੇ ਲਈ ਤੇ ਆਪਣੀ ਅਰਦਾਸ ਬੇਨਤੀ ਵੀ ਲਿਖਾ ਦਿੱਤੀ ਪਰਚੀ ਤੇ। ਕਹਿੰਦੇ ਕਿ ਉਹਨਾਂ ਨੇ ਐਤਵਾਰ ਨੂੰ ਕਹਿੰਦੇ ਜਾ ਕੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ ਮੇਰੀ ਅਰਦਾਸ ਬੇਨਤੀ ਕਰਵਾਈ।
ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਨੂੰ ਬਿਲਕੁਲ ਵੀ ਯਕੀਨ ਨਹੀਂ ਆਉਂਦਾ। ਕਹਿੰਦੇ ਕਿ ਪਹਿਲਾਂ ਤਾਂ ਕਿੰਨੀਆਂ ਹੀ ਰਿਫਿਊਜ਼ਲ ਆ ਗਈਆਂ ਸੀ, ਮੇਰਾ ਕਿਤੇ ਵੀ ਵੀਜ਼ਾ ਨਹੀਂ ਸੀ ਲੱਗ ਰਿਹਾ, ਪਰ ਜਿਵੇਂ ਹੀ ਮੈਂ ਸ਼ਹੀਦੀ ਦੇਗ ਦੀ ਰਸਦ ਕਰਵਾਈ, ਕਹਿੰਦੇ ਜਿਸ ਦਿਨ ਮੈਂ ਸ਼ਹੀਦੀ ਦੇਗ ਦੀ ਰਸਦ ਕਰਵਾਈ ਉਸ ਦਿਨ ਤੋਂ ਲੈ ਕੇ ਕਹਿੰਦੇ 12ਵੇਂ ਦਿਨ ਤੱਕ 12 ਦਿਨ ਹੋਏ ਤੇ ਕਹਿੰਦੇ ਮੇਰਾ ਜੋ ਵੀਜ਼ਾ ਸੀ ਅਪਲਾਈ ਕੀਤਾ ਹੋਇਆ, ਮੇਰਾ ਵੀਜ਼ਾ ਆ ਗਿਆ। ਫਿਰ ਖਾਲਸਾ ਜੀ ਉਸ ਭੈਣ ਨੇ ਜੋ ਬਾਬਾ ਜੀ ਜਿਨ੍ਹਾਂ ਤੋਂ ਅਰਦਾਸ ਬੇਨਤੀ ਕਰਵਾਈ ਸੀ, ਉਹਨਾਂ ਨੂੰ ਫਿਰ ਮੈਸੇਜ ਕਰਕੇ ਦੱਸਿਆ ਕਿ ਮੇਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਏ, ਮੇਰੀ ਪਰਮਾਤਮਾ ਨੇ ਬਹੁਤ ਸੁਣੀ ਏ ਕਿ ਮੇਰਾ ਵੀ ਵੀਜ਼ਾ ਆ ਗਿਆ। ਇਸੇ ਤਰ੍ਹਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਏ। ਜੇਕਰ ਜਿਵੇਂ ਖਾਲਸਾ ਜੀ ਆਪਣੀ ਅਰਦਾਸ ਬੇਨਤੀ ਪੂਰੀ ਹੁੰਦੀ ਏ ਤਾਂ ਖਾਲਸਾ ਜੀ ਇਸ ਤਰ੍ਹਾਂ ਅੱਗੇ ਹੋਰ ਸੰਗਤਾਂ ਨਾਲ ਵੀ ਸਾਂਝੀ ਕਰਿਆ ਕਰੋ ਤਾਂ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ, ਉਹਨਾਂ ਤੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ। ਕਿਉਂਕਿ ਜਦੋਂ ਇਸ ਤਰ੍ਹਾਂ ਖਾਲਸਾ ਜੀ ਕਿਸੇ ਦੀ ਅਰਦਾਸ ਬੇਨਤੀ ਭੈਣ ਭਰਾ ਦੀ ਪੂਰੀ ਹੁੰਦੀ ਏ ਜਾਂ ਕੋਈ ਦੁੱਖ ਤਕਲੀਫ ਦੂਰ ਹੁੰਦਾ ਖਾਲਸਾ ਜੀ, ਤਾਂ ਉਹ ਭੈਣ ਭਰਾ ਆਪਾਂ ਨੂੰ ਬਹੁਤ ਖੁਸ਼ੀ-ਖੁਸ਼ੀ ਹੋਈ ਖਾਲਸਾ ਜੀ ਦੱਸਦੇ ਆ ਕਿ ਤੁਸੀਂ ਸਾਨੂੰ ਦੱਸਿਆ, ਅਸੀਂ ਅਰਦਾਸ ਬੇਨਤੀ ਕਰਵਾਈ, ਅਸੀਂ ਗੁਰਬਾਣੀ ਦੇ ਨਾਲ ਜੁੜੇ, ਵਾਹਿਗੁਰੂ ਦੀ ਸਾਡੇ ਤੇ ਬਹੁਤ ਕਿਰਪਾ ਹੋਈ ਏ। ਇਸੇ ਤਰ੍ਹਾਂ ਖਾਲਸਾ ਜੀ ਉਸ ਭੈਣ ਦਾ ਵੀਜ਼ਾ ਲੱਗ ਜਾਂਦਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ। ਤੇ ਇੱਕ ਨਾਲ ਕਹਿੰਦੇ ਕਿ ਭੈਣ ਦੱਸਦੇ ਆ ਉਹਨਾਂ ਦੀ ਇੱਕ ਫਰੈਂਡ ਹੁੰਦੀ ਏ, ਉਹਨਾਂ ਦੀ ਵੀ ਸੇਮ ਹੀ ਪ੍ਰੋਬਲਮ ਹੁੰਦੀ ਏ। ਉਹ ਭੈਣ ਦੱਸਦੇ ਆ ਖਾਲਸਾ ਜੀ ਉਹ ਬਾਬਾ ਜੀ ਨੂੰ ਕਿ ਮੇਰੀ ਇੱਕ ਫਰੈਂਡ ਏ, ਉਹਨਾਂ ਦਾ ਵੀ ਵੀਜ਼ਾ ਨਹੀਂ ਲੱਗ ਰਿਹਾ, ਵੀ ਮੈਂ ਉਹ ਤੁਹਾਨੂੰ ਦੱਸਾਂਗੀ ਵੀ ਉਹ ਤੁਹਾਡੇ ਨਾਲ ਕੰਟੈਕਟ ਕਰਕੇ ਗੱਲਬਾਤ ਕਰਨ। ਪਰ ਖਾਲਸਾ ਜੀ ਉਹ ਜੋ ਉਹਨਾਂ ਦੀ ਦੋਸਤ ਸੀ ਉਸ ਭੈਣ ਦੀ, ਉਹਨਾਂ ਨੇ ਤਾਂ ਕੰਟੈਕਟ ਨਾ ਕੀਤਾ, ਪਰ ਉਸ ਭੈਣ ਨੇ ਸ਼ਹੀਦੀ ਦੇਗ ਦੀ ਉਹਨਾਂ ਦੀ ਰਸਦ ਦੇ ਲਈ ਮਾਇਆ ਉਹ ਬਾਬਾ ਜੀ ਨੂੰ ਦੇ ਦਿੱਤੀ ਤੇ ਅਰਦਾਸ ਬੇਨਤੀ ਵੀ ਉਹਨਾਂ ਦੀ ਪਰਚੀ ਤੇ ਲਿਖਵਾ ਦਿੱਤੀ। ਇਸੇ ਤਰ੍ਹਾਂ ਖਾਲਸਾ ਜੀ ਉਹਨਾਂ ਦੀ ਅਰਦਾਸ ਬੇਨਤੀ ਵੀ ਜਦੋਂ ਸ਼ਹੀਦੀ ਦੇਗ ਦੀ ਰਸਦ ਉਹ ਬਾਬਾ ਜੀ ਨੇ ਲਿਜਾ ਕੇ ਅਰਦਾਸ ਬੇਨਤੀ ਕਰਵਾਈ ਤਾਂ ਭੈਣ ਦੱਸਦੇ ਆ ਵੀ ਜਿਵੇਂ ਅੱਜ ਅਰਦਾਸ ਬੇਨਤੀ ਕਰਵਾਈ ਤੇ ਕੱਲ੍ਹ ਦਾ ਦਿਨ ਛੱਡ ਕੇ ਤੇ ਉਸ ਤੋਂ ਅਗਲੇ ਦਿਨ ਉਹਨਾਂ ਨੇ ਵੀ ਜੋ ਵੀਜ਼ਾ ਅਪਲਾਈ ਕੀਤਾ ਹੋਇਆ ਸੀ, ਤੀਸਰੇ ਦਿਨ ਕਹਿੰਦੇ ਕਿ ਉਹਨਾਂ ਦਾ ਵੀ ਵੀਜ਼ਾ ਆ ਗਿਆ। ਇਸ ਤਰ੍ਹਾਂ ਖਾਲਸਾ ਜੀ ਦੋ ਅਰਦਾਸਾਂ ਬੇਨਤੀਆਂ ਇਸ ਤਰ੍ਹਾਂ ਪੂਰੀਆਂ ਹੋਈਆਂ। ਉਹ ਭੈਣ ਨੇ ਆਪਣੀ ਸ਼ੁਰੂਆਤ ਕੀਤੀ ਤੇ ਆਪਣੇ ਨਾਲ ਨਾਲ ਹੋਰ ਦੋ ਭੈਣਾਂ ਦੀ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਰਦਾਸ ਬੇਨਤੀ ਖਾਲਸਾ ਜੀ ਪੂਰੀ ਹੋਈ।
ਇਸੇ ਤਰ੍ਹਾਂ ਖਾਲਸਾ ਜੀ ਜਦੋਂ ਦੋ ਅਰਦਾਸਾਂ ਬੇਨਤੀਆਂ ਪੂਰੀਆਂ ਹੋਈਆਂ ਤਾਂ ਉਹ ਭੈਣ ਨੇ ਦੱਸਿਆ ਕਿ ਉਹਨਾਂ ਦੇ ਕਜ਼ਨ ਸਿਸਟਰ, ਉਹਨਾਂ ਦੇ ਚਾਚਾ ਜੀ ਦੀ ਬੇਟੀ ਜਿਨ੍ਹਾਂ ਨੂੰ ਜੋ ਕਿ ਕੈਨੇਡਾ ਦੇ ਵਿੱਚ ਗਈ ਹੋਈ ਸੀ ਤੇ ਉਹਨਾਂ ਨੂੰ ਉੱਥੇ ਕੰਮ ਨਹੀਂ ਸੀ ਮਿਲ ਰਿਹਾ। ਖਾਲਸਾ ਜੀ ਉਹ ਭੈਣ ਨੇ ਦੱਸਿਆ ਕਿ ਉਹਨਾਂ ਦੇ ਲਈ ਵੀ ਮੈਂ ਸੇਮ ਹੀ ਇਸੇ ਤਰ੍ਹਾਂ ਬਾਬਾ ਜੀ ਨੂੰ ਫੋਨ ਕਰਕੇ ਮਾਇਆ ਭੇਜ ਕੇ ਅਰਦਾਸ ਬੇਨਤੀ ਸ਼ਹੀਦੀ ਦੇਗ ਕਰਵਾ ਕੇ ਕਹਿੰਦੇ ਕਰਵਾਈ। ਕਹਿੰਦੇ 6 ਮਹੀਨੇ ਹੋ ਗਏ ਸੀ ਉਹਨਾਂ ਨੂੰ ਕੰਮ ਨਹੀਂ ਸੀ ਮਿਲਦਾ ਪਿਆ। ਕਹਿੰਦੇ ਪਰ ਜਿਵੇਂ ਹੀ ਮੈਂ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਅਰਦਾਸ ਬੇਨਤੀ ਕਰਵਾਈ ਤਾਂ ਖਾਲਸਾ ਜੀ ਉਸ ਤੋਂ ਬਾਅਦ ਦੇ ਵਿੱਚ ਜਦੋਂ ਵੀ ਅਰਦਾਸ ਬੇਨਤੀ ਕਰਵਾਉਣ ਤੋਂ ਬਾਅਦ ਭੈਣ ਦੱਸਦੇ ਕਿ ਉਹਨਾਂ ਦੇ ਜੋ ਚਾਚਾ ਜੀ ਦੀ ਬੇਟੀ ਇੰਟਰਵਿਊ ਦੇ ਲਈ ਗਏ ਤੇ ਉੱਥੇ ਕਹਿੰਦੇ ਕਿ ਉਹਨਾਂ ਦੀ ਸਿਲੈਕਸ਼ਨ ਹੋ ਗਈ, ਉਹਨਾਂ ਨੂੰ ਕੰਮ ਮਿਲ ਗਿਆ। ਇਸ ਤਰ੍ਹਾਂ ਖਾਲਸਾ ਜੀ ਉਸ ਭੈਣ ਨੇ ਆਪਣੇ ਲਈ ਕਰਵਾਈ ਗਈ ਅਰਦਾਸ ਬੇਨਤੀ ਦੇ ਨਾਲ ਸ਼ਹੀਦੀ ਦੇਗ ਦੀ ਅਰਦਾਸ ਬੇਨਤੀ ਕਰਵਾਈ ਤੇ ਨਾਲ ਹੋਰ ਦੋ ਭੈਣਾਂ ਦੇ ਕਾਰਜ ਵੀ ਸਫਲ ਹੋਏ। ਜਿਵੇਂ ਹੀ ਖਾਲਸਾ ਜੀ ਜੇ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ, ਆਪਣੇ ਕਾਰਜ ਸਫਲ ਹੁੰਦੇ ਨੇ, ਤਾਂ ਅੱਗੇ ਖਾਲਸਾ ਜੀ ਤੁਸੀਂ ਸ਼ੇਅਰ ਕਰਿਆ ਕਰੋ ਹੋਰ ਵੀਰ ਭੈਣਾਂ ਤੱਕ ਵੀ, ਤਾਂ ਕਿ ਜਿਵੇਂ ਕਿਸੇ ਹੋਰ ਵੀਰ ਭੈਣ ਨੂੰ ਸੰਗਤਾਂ ਨੂੰ ਪਤਾ ਲੱਗਦਾ ਏ ਤੇ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਦੇ ਘਰ ਪਰਿਵਾਰ ਤੇ ਵੀ ਕਿਰਪਾ ਹੁੰਦੀ ਏ। ਤਾਂ ਖਾਲਸਾ ਜੀ ਕਿਤੇ ਨਾ ਕਿਤੇ ਜਾ ਕੇ ਇੱਕ ਭਲੇ ਦਾ ਹੀ ਕਾਰਜ ਇਹ ਹੁੰਦਾ ਏ। ਜਦੋਂ ਆਪਾਂ ਕਿਸੇ ਹੋਰ ਵੀਰ ਭਰਾ ਨੂੰ ਵੀ ਦੱਸਦੇ ਹਾਂ, ਭੈਣਾਂ ਨੂੰ ਦੱਸਦੇ ਹਾਂ, ਹੋਰ ਸੰਗਤਾਂ ਦੇ ਨਾਲ ਸਾਂਝ ਪਾਉਂਦੇ ਹਾਂ, ਤਾਂ ਖਾਲਸਾ ਜੀ ਅੱਗੇ ਦੀ ਅੱਗੇ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਖਾਲਸਾ ਜੀ ਇੰਨੀ ਤਾਕਤ ਹੁੰਦੀ ਏ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੇ ਵਿੱਚ ਤੇ ਸ਼ਹੀਦਾਂ ਸਿੰਘਾਂ ਦੇ ਨਾਂ ਦੀ ਜਗਦੀ ਜੋਤ ਦੇ ਵਿੱਚ। ਜਿੱਥੇ ਨਾਮ ਹੀ ਖਾਲਸਾ ਜੀ ਸ਼ਹੀਦਾਂ ਸਿੰਘਾਂ ਦਾ ਆ ਜਾਵੇ, ਉੱਥੇ ਕਦੇ ਕੋਈ ਕਾਰਜ ਅੜਨਾ ਤਾਂ ਦੂਰ ਦੀ ਗੱਲ, ਉੱਥੇ ਕਿਸੇ ਵੀ ਮੁਸ਼ਕਲ, ਕੋਈ ਵੀ ਮੁਸ਼ਕਲ ਖਾਲਸਾ ਜੀ ਉਸ ਕਾਰਜ ਦੇ ਵਿੱਚ ਨਹੀਂ ਆ ਸਕਦੀ ਜਿੱਥੇ ਨਾਮ ਸ਼ਹੀਦਾਂ ਸਿੰਘਾਂ ਦਾ ਆਵੇ। ਇਸ ਤਰ੍ਹਾਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ, ਉਸ ਭੈਣ ਦੇ ਸਾਰੇ ਕਾਰਜ ਸਫਲ ਹੋਏ ਤੇ ਨਾਲ ਉਸ ਦੇ ਦੋ ਉਹਨਾਂ ਦੀਆਂ ਫਰੈਂਡਸ ਦੇ ਵੀ ਉਹਨਾਂ ਦੇ ਜੋ ਸ਼ਹੀਦੀ ਦੇਗ ਕਰਵਾਉਣ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੋ ਉਹਨਾਂ ਦੇ ਅੜੇ ਹੋਏ ਕਾਰਜ ਸੀ ਉਹ ਸਿੱਧ ਹੋਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਉਹਨਾਂ ਦੀ ਇਸ ਤਰ੍ਹਾਂ ਬਹੁਤ ਜਲਦੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਰਦਾਸ ਬੇਨਤੀ ਪੂਰੀ ਹੋਈ ਤਾਂ ਉਹ ਬਾਬਾ ਜੀ ਨੇ ਪੁੱਛਿਆ ਤਿੰਨਾਂ ਹੀ ਭੈਣਾਂ ਨੂੰ ਕਿ ਤੁਸੀਂ ਕੀ ਕਰਦੇ ਹੋ ਕਿ ਜਿਸ ਦੇ ਨਾਲ ਤੁਹਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੰਨੀ ਜਲਦੀ ਅਰਦਾਸ ਬੇਨਤੀ ਸੁਣੀ ਏ।
ਤਾਂ ਖਾਲਸਾ ਜੀ, ਭੈਣ ਨੇ ਦੱਸਿਆ ਕਿ ਮੈਂ ਹਰ ਰੋਜ਼ ਨਿਤਨੇਮ, ਰਹਿਰਾਸ ਸਾਹਿਬ, ਮੂਲ ਮੰਤਰ ਤੇ ਇੱਕ ਪਾਠ ਸੁਖਮਨੀ ਸਾਹਿਬ ਦਾ ਮੇਰੀ ਰੁਟੀਨ ਹੈ। ਤੇ ਇੱਕ ਭੈਣ ਨੇ ਖਾਲਸਾ ਜੀ ਦੱਸਿਆ ਕਿ ਮੈਂ ਜੋ ਨਿਤਨੇਮ ਤੇ ਰਹਿਰਾਸ ਸਾਹਿਬ ਤਾਂ ਕਰਦੀ ਹੀ ਕਰਦੀ ਹਾਂ ਤੇ ਮੈਂ ਜਾਪ ਸਾਹਿਬ ਦੇ ਪਾਠ ਬਹੁਤ ਜ਼ਿਆਦਾ ਕਰਦੀ ਹਾਂ। ਤੇ ਜੋ ਤੀਸਰੀ ਭੈਣ ਸੀ ਕੈਨੇਡਾ ਦੇ ਵਿੱਚ ਖਾਲਸਾ ਜੀ ਰਹਿੰਦੀ, ਉਹਨਾਂ ਨੇ ਦੱਸਿਆ ਕਿ ਉਹ ਸਹਿਜ ਪਾਠ ਕਰਦੇ ਆ ਖਾਲਸਾ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਾਈਓ ਇੰਨੀ ਜਲਦੀ ਕਿਰਪਾ ਹੁੰਦੀ ਏ ਖਾਲਸਾ ਜੀ, ਜੇ ਆਪਾਂ ਗੁਰਬਾਣੀ ਦੇ ਨਾਲ ਜੁੜੇ ਹੋਈਏ। ਕਿਉਂਕਿ ਖਾਲਸਾ ਜੀ ਕਈ ਵੀਰ ਭੈਣ ਸੋਚਦੇ ਆ ਅਸੀਂ ਸ਼ਹੀਦੀ ਦੇਗ ਕਰਵਾਈਏ ਪਰ ਸਾਡੀ ਅਰਦਾਸ ਬੇਨਤੀ ਨਹੀਂ ਸੁਣੀ ਗਈ। ਖਾਲਸਾ ਜੀ, ਜੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਜੁੜੋਗੇ ਨਾ, ਗੁਰਬਾਣੀ ਦੇ ਜਾਪ ਕਰੋਗੇ, ਫੇਰ ਹੀ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਵੇਗੀ, ਨਹੀਂ ਤਾਂ ਨਹੀਂ ਹੋਣੀਗੀ। ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਸ਼ਰਧਾ ਭਾਵਨਾ ਤੇ ਆਪਣੇ ਮਨ ਅੰਦਰ ਕਿੰਨਾ ਗੁਰੂ ਦੇ ਪ੍ਰਤੀ ਪ੍ਰੇਮ ਏ, ਕਿੰਨਾ ਆਪਾਂ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਕਿੰਨੀ ਆਪਾਂ ਸੇਵਾ ਸਿਮਰਨ ਕਰਦੇ ਆ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦ ਸਿੰਘ ਇਹੀ ਦੇਖਦੇ ਨੇ, ਦੇਖ ਕੇ ਖੁਸ਼ ਹੋ ਕੇ ਆਪਣੀ ਅਰਦਾਸ ਬੇਨਤੀ ਪੂਰੀ ਕਰਦੇ ਆ ਖਾਲਸਾ ਜੀ। ਇਹ ਨਹੀਂ ਕਿ ਜੇ ਆਪਾਂ ਪਾਠ ਨਹੀਂ ਕਰਦੇ ਤੇ ਆਪਾਂ ਇਕੱਲੀ ਸ਼ਹੀਦੀ ਦੇਗ ਕਰਵਾ ਲਵਾਂਗੇ ਤੇ ਆਪਣੇ ਕਾਰਜ ਸਫਲ ਹੋ ਜਾਣਗੇ, ਇਸ ਤਰ੍ਹਾਂ ਨਹੀਂ ਹੋਇਆ ਕਰਦਾ ਖਾਲਸਾ ਜੀ। ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਜੁੜੋ ਵੱਧ ਤੋਂ ਵੱਧ ਤੇ ਸਾਰੇ ਭੈਣ ਭਰਾਵਾਂ ਨੂੰ ਵੀ ਜੋੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਆ ਕਰੋ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਇੱਕ ਭੈਣ ਦੀ ਵਾਰਤਾ ਹੱਡ ਬੀਤੀ, ਜੋ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਆਪਣੇ ਚੈਨਲ ਨੂੰ ਇਸ ਤਰ੍ਹਾਂ ਦੀਆਂ ਖਾਲਸਾ ਜੀ ਵੀਡੀਓ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।